ਯਾਰ ਖੋਲਣੀ ਪੈਂਦੀ ਆ, ਲੜ ਛੱਡ ਕੇ ਬਣੇਗਾ। ਅੱਜ ਤੋਂ ਤਿੰਨ ਸਾਲ ਪਹਿਲਾਂ ਗਾਂ ਲਈ ਸੀ ਤੇ ਤੇਰੇ ਯਾਦ ਹੈ?
ਇਹ ਤਾਂ ਹੁਣ ਕੀ ਪਤਾ ਯਾਰ, ਵਾਧੂ ਲੈਂਦੇ ਆ।
ਨਹੀਂ, ਗਾਈਆਂ ਤੂੰ ਪੰਜ ਚਾਰ ਕ ਲੈ ਕੇ ਆਏ ਮੰਡੀ ਵਾਲਿਆਂ ਦਾ ਗਾਂ ਨਹੀਂ ਲੈ ਕੇ ਆਏ।
ਵੇਚ ਤੂੰ ਹੀ ਦੱਸ ਦੋ ਯਾਰ।
ਵੇਚਣੀ ਕਿੰਨੀ ਦੀ? ਹਾਂ ਜਾਂ ਨਾ?
ਤੂੰ ਦੱਸ ਦੋ।
ਹਾਏ ਤਾਂ ਚਾਰ ਨਾਲ ਹੀ ਆ ਗਿਆ।
ਤੂੰ ਲੈ ਜਾ, ਤੈਨੂੰ ਕਿੰਨੇ ਲੱਗਦੀ ਆ?
ਮੈਂ ਨਾ ਪੰਜਾਹ ਦੀ ਲੈ।
ਆ ਰਹਿਣ ਦੇ, ਬੱਚੀ ਦਾ ਦੇਖ ਲੈ ਯਾਰ।
ਕਿੰਨੇ ਦੀ ਭਰਾਵਾ ਯਾਰ, ਵੱਡੇ ਵੀਰ ਖਰਚੇ ਪੈਂਦੇ
ਲੈ ਜਾ, ਹੋਰ ਕੀ ਫਿਰ।
ਕੋਈ ਹਜ਼ਾਰ ਪੰਜ ਸੌ ਦੀ ਘੱਟ ਹੋਰ ਕੱਢ ਦਿੰਦੇ।
ਨਹੀਂ।
ਲਾਸਟ ਕਿੰਨੇ ਦੀ ਵੇਚ ਕੇ ਰਾਜੀ ਹੈ?
ਲਾਸਟ?
ਹਾਂ।
ਇੱਕੋ ਹੀ?
ਇੱਕੋ ਹੀ।
ਪੈਂਹਠ ਹਜ਼ਾਰ ਲੈ ਜਾ, ਹੋਰ ਕੀ। ਬੱਚੀ ਦਾ ਦੇਖ ਲੈ ਯਾਰ, ਇਹ ਕੱਚੀ ਆ।
ਬੱਚੀ ਦਾ ਦੇਖੀਏ ਨਾ, ਬੱਚੀ ਦਾ ਤਰੀਕਾ।
ਕੱਚੀ ਆ ਯਾਰ, ਕੋਈ ਐਂ ਤਾਂ ਹੈ ਨਹੀਂ ਯਾਰ।
ਕੱਚੀ ਛੋਟੀ ਹੈ, ਕ੍ਰਾਸ ਆਂਗਾ ਥੋੜਾ ਵੱਡੇ ਵੀਰ।
ਉਹ ਥੱਲੇ ਤਾਂ ਦੇਖੀ ਯਾਰ ਤੂੰ ਕਰਾਂ।
ਯਾਰ ਹਜੇ ਕੱਚੀ, ਅੱਜ ਦੀ ਕਿਹੜੀ ਦਾ ਦੇਖ ਲੈ ਤੂੰ, ਗਾਂ ਵਾਲਾ ਦੇਖ ਲੈ।
ਮੈਂ ਤਾਂ ਫੇਰ ਲੈ ਜਾ ਫਿਰ।
ਕਿੰਨੇ ਦੀ ਐਂਡ ਕਿੰਨੇ ਦੀ?
ਸਹੀ ਲਾ ਵੀਰੇ।
ਐਂਡ ਕਿੰਨੇ ਦੀ? ਹਾਂ ਕਿਰਨਾ।
ਤੇ ਸਹੀ ਰਾਇ ਕਰ ਲੈ ਫਿਰ ਕੋਈ। ਹੋਰ ਦੇ ਲੈ ਤੋਰਾ।
ਬਾ ਤੋਰ ਦੇ ਮਾੜੀ ਜੀ ਨੂੰ। ਉਹ ਕਿੰਨੇ ਦੀ ਲੈ ਲਿਆ?
ਬਸ ਮੈਂ ਕਹਿ ਤਾ ਕਿ ਪਕੜ ਵੜ ਕਰੀ।
ਕੋਈ ਦਲਾਲੀ ਫਲਾਲੀ ਉੱਤੇ ਕਰ ਦੇਣਾ। ਬੋਲ।
ਨਹੀਂ ਨਹੀਂ।
ਕਿੰਨੇ ਦੀ ਫਿਰ ਐਂਡ?
ਮੈਂ ਤੈਨੂੰ ਦਸ ਮਿੰਟ ਬਈ ਯਾਰ, ਪੈਂਹਠ ਹਜ਼ਾਰ ਦੀ ਦੇਣੀ ਬੱਚੀ ਖੜੀ ਆ ਆਪਣੀ ਕੋਲ।
ਬਵੰਜਾ ਦੀ ਕਰ ਦੇ।
ਨਹੀਂ।
ਕਿੰਨੇ ਦੀ ਫਿਰ?
ਉਹ ਨਹੀਂ ਭਰਾਵਾ, ਮੈਂ ਤੈਨੂੰ ਕਹਿ ਤਾ, ਮੈਂ ਤੈਨੂੰ ਕਹੀ ਦਿੱਤਾ ਐਂਡ ਬਈ ਯਾਰ, ਹੁਣ ਕੀ ਫਾਇਦਾ ਹੈ?
ਕਿੰਨੇ ਦੀ ਐਂਡ? ਲਾਸਟ?
ਲਾਸਟ ਹੀ ਆ, ਖਤਮ ਯਾਰ।
ਤੈਨੂੰ ਤਿੰਨ ਦੀ ਹੈ।
ਨਹੀਂ ਹੁੰਦੀ।
ਉਹ ਫਿਰ ਕਿੰਨੇ ਦੀ ਹੋਊ ਵੱਡੇ ਵੀਰ? ਕਿੰਨੇ?
ਮਿੰਤਾਂ ਕੱਢਦੇ ਘਰੇ ਨਹੀਂ ਦਿੱਤੀ ਮੈਂ ਪੰਦਰਾਂ।
ਬਾਈ ਉਹ ਤਾਂ ਉਹਨਾਂ ਦੀ ਤੱਕ ਰਾ ਜਾਂ ਆਪਾਂ ਨੂੰ ਕਿੰਨੇ ਦੀ ਫਿਰ ਹੁਣ?
ਨਾ ਨਾ, ਕੋਈ ਗੱਲ ਨਹੀਂ ਯਾਰ।
ਹਾਂ, ਲਾਸਟ ਲਾਸਟ ਕੀ ਹੈ?
ਮੈਂ ਤਾਂ ਲਾਸਟ ਹੀ ਕਹਿ ਤੈਨੂੰ, ਪੈਂਹਠ ਹਜ਼ਾਰ ਤੈਨੂੰ ਆ ਲਾਸਟ ਯਾਰ।
ਪਚਵੰਜਾ ਦੀ ਹੁੰਦੀ ਹੈ?
ਨਹੀਂ ਹੁੰਦੀ।
ਦੋ ਹਜ਼ਾਰ ਦਲਾਲੀ ਜਿਹੜੀ, ਤੈਨੂੰ ਪਤਾ ਹੀ ਹੈ।
ਨਾ, ਉਹ ਕੋਈ ਗੱਲ ਨਹੀਂ।
ਹਾਂ ਦੇਖ ਹੁੰਦੀ ਹੈ।
ਨਹੀਂ।
ਵੇਖ, ਗਲਤ ਨਹੀਂ ਕਿਹਾ।
ਨਹੀਂ ਨਹੀਂ, ਗਲਤ ਹੈ, ਗਲਤ ਕਿਉਂ ਨਹੀਂ? ਬੱਚੀ ਦਾ ਦੇਖੀ ਯਾਰ ਕੋਈ ਦੀ ਯਾਰ।
ਆ ਦੇਖ ਲੈ ਜੈ ਜਾ ਵੱਡੇ ਵੀਰ, ਗਲਤ ਨਹੀਂ।
ਨਹੀਂ ਨਹੀਂ ਵੀਰੇ, ਨਹੀਂ ਦੇਣੀ।
ਦੇਖ।
ਕੋਈ ਗੱਲ ਨਹੀਂ।
ਹੁਣ ਦੇਖੋ ਤੈਨੂੰ।
ਨਹੀਂ ਨਹੀਂ ਹੁੰਦਾ। ਪੂਰੀ ਮਾਰੋ ਟਰਾਈ।
ਚਲੋ ਜੀ, ਅੱਜ ਤਾਂ ਯਾਰ ਬਾਈ ਵੇਖ ਲਈ ਆਪਾਂ ਬੈਠ ਕਦੋਂ
ਤਾਂ ਦੇਖੋ ਯਾਰ ਪੰਦਰਾਂ ਇੱਥੇ ਯਾਰ ਕੋਈ ਐਂ ਥੋੜ੍ਹਾ ਯਾਰ ਕੁਆਲਿਟੀ ਵਾਲੀ ਚੀਜ਼ ਹੈ, ਕੋਈ ਐਂ ਤਾਂ ਹੈ ਨਹੀਂ ਯਾਰ।
ਮੈਂ ਤੈਨੂੰ ਮਾੜੀ
ਭਾਈ ਕੋਈ ਐਂ ਤਾਂ ਹੈ ਨਹੀਂ ਵੀ ਜਾ ਕੇ ਸੂਪੂਗੀ ਇਹ।
ਓਏ ਹੁਣ ਫਿਰ ਨਿਬੜੂ ਕਿਵੇਂ ਕੰਮ ਆ?
ਨਹੀਂ, ਮੈਂ ਤੈਨੂੰ ਕਹਿ ਤਾ ਭਰਾ, ਇਹ ਤੋਂ ਘੱਟ ਨਹੀਂ ਹੁੰਦਾ ਕੋਈ।
ਅੰਦਰਲੇ ਪੈਸੇ ਫੜ ਪਹਿਲਾਂ।
ਨਹੀਂ ਯਾਰ, ਨਹੀਂ ਹੁੰਦੀ ਵੀਰੇ, ਅੰਦਰ ਹੁੰਦੀ ਨਹੀਂ। ਮੈਂ ਮੈਂ ਵੇਚਣੀ ਨਹੀਂ ਭਾਵੇਂ ਹੱਥ ਅੰਦਰ ਹੀ ਖੜਾ ਰਹਾਂ ਮੈਂ।
ਐ ਤਾਂ ਮੈਨੂੰ ਪਤਾ, ਮੈਂ ਜਾਣਦਾ, ਮੈਂ ਤੈਨੂੰ ਪੰਜ ਛੇ ਸਾਲ ਦਾ ਜਾਣਦਾ, ਕਿਹੜਾ ਅੱਜ ਦਾ ਜਾਣਦਾ ਮੈਂ ਤੈਨੂੰ।
ਨਹੀਂ, ਉਹੀ ਤਾਂ ਹੈ।
ਬੋਲੀ ਕਰ।
ਨਹੀਂ, ਮੈਂ ਤੈਨੂੰ ਬੋਲਤਾ ਬਈ ਯਾਰ, ਇਹ ਤੋਂ ਘੱਟ ਨਹੀਂ ਹੁੰਦਾ। ਬਸ ਮੈਂ ਤੈਨੂੰ ਸਿੱਧੇ ਰਾਹ ਪਾਤਾ ਬਸ ਯਾਰ, ਹੁਣ ਤੇਰੀ ਨਹੀਂ ਨਹੀਂ ਯਾਰ, ਨਹੀਂ।
ਯਾਰ ਕੋਈ ਰਾਵਲਾ ਦੀ ਗੱਲ ਕਰਦੇ ਕਰ ਯਾਰ।
ਆਪ ਨੂੰ ਨਹੀਂ ਆਈ ਯਾਰ।
ਠੀਕ ਹੈ।
ਨਹੀਂ ਵੀਰੇ।
ਹੋਰ ਕੋਈ ਹਜ਼ਾਰ ਪੰਜ ਸੌ ਦੀ ਘਾਟਾ ਘਾਟਾ?
ਨਹੀਂ ਵੀਰੇ, ਪੰਦਰਾਂ ਆਪ ਨੂੰ ਫਿਰ ਮੈਂ ਕਿਵੇਂ ਫੜਾ ਨਹੀਂ ਹੁੰਦੀ।
ਛੇ ਉੱਤੇ ਹੁੰਦੀ ਹੈ। ਕਿੰਨੇ ਦੀ? ਕੋਈ ਰਾਹ ਪਾਏਗਾ ਯਾਰ?
ਵੀ ਨਹੀਂ ਦੇਣੀ ਭਰਾ, ਮੈਂ ਸਿੱਧਾ ਕੀ ਫਾਇਦਾ ਯਾਰ ਉਹ ਕਰਨ ਦਾ। ਮੈਂ ਪੈਂਹਠ ਹਜ਼ਾਰ ਦੇਣੀ ਨਹੀਂ, ਖੜੀ ਹੈ ਕੋਈ ਦਿੱਕਤ ਨਹੀਂ।
ਚਲੋ ਜੀ।